ਅੱਜ ਭਵਾਨੀਗੜ੍ਹ ਪੁਲਿਸ ਨੇ ਕਾਨੂੰਨ ਦੀਆਂ ਹਦਾਇਤਾਂ ਦੀ ਪਾਲਣਾ ਨਾ ਕਰਨ ਵਾਲਿਆਂ ਤੇ ਕੱਸਿਆ ਸ਼ਿਕੰਜਾ।
Snow Music Studio.
Report Raj Murmi, Bhawanigarh.
Snow Music Studio. Snow Music Studio.
Fruit ਵਾਲਾ ਵੀ ਜੇ ਸਾਰੇ ਕਾਨੂੰਨ ਇੱਕੋ ਬਣਾਓ। ਰੇਹੜੀ ਜਿਹੜੀ ਬਲਿਆਰ ਰੋਡ ਤੇ ਰੇਹੜੀਆਂ ਨੇ, ਸਾਰੇ ਲੱਗੇ ਹੁੰਦੇ ਨੇ, ਰਾਤ ਨੂੰ ਦੇਖ ਲਓ ਨੌ ਵਜੇ ਤੱਕ ਰੇਹੜੀਆਂ ਲੱਗੀਆਂ ਹੁੰਦੀਆਂ।
ਨਹੀਂ, ਜਦੋਂ ਤੁਹਾਨੂੰ ਟਾਈਮ ਦੇਤਾ ਵੀ ਨੌ ਤੋਂ ਲਾ ਕੇ,
ਅਸੀਂ ਕਹਿੰਦੇ ਸਾਰਿਆਂ ਵਾਸਤੇ ਇੱਕੋ ਬਣਾਓ, ਸਾਰੇ ਇੱਕ ਸਾਰੇ ਇੱਕੋ ਹੋਵੇ।
ਫਿਰ ਤੁਸੀਂ ਰੇਹੜੀਆਂ ਕਿਉਂ ਲਗਾਈਆਂ ਜੀ?
ਵੀ ਰੇਹੜੀਆਂ ਅਸੀਂ ਨਾ ਸ- ਸਾਰਿਆਂ ਵਾਸਤੇ ਇੱਕੋ ਬਣਾਓ ਵੀ ਦਸ ਮਿੰਟਾਂ ਬਾਅਦ ਆਉਣਾ, ਅਸੀਂ ਸਮਾਨ ਅੰਦਰ ਰੱਖਾਂਗੇ। ਚਾਰ ਵਜੇ ਤੋਂ ਪਹਿਲਾਂ ਨਹੀਂ ਖੋਲ੍ਹਦੇ। ਇਹ ਬਲਿਆਰ ਰੋਡ ਤੇ ਸਾ- ਸਾਰੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਵੀ ਕਿਉਂ ਲੱਗੀਆਂ ਨੇ, ਉਹਨਾਂ ਨੂੰ ਦੇਖ ਕੇ ਅਸੀਂ ਖੋਲ੍ਹ ਲੈਂਦੇ ਹਾਂ।
ਨਹੀਂ, ਤੁਹਾਡਾ ਕਹਿਣਾ ਹੈ ਵੀ ਪ੍ਰਸ਼ਾਸਨ ਬਾਜ਼ਾਰ ਰੋਡ ਵਾਲਿਆਂ ਨੂੰ ਕੁਛ ਨਹੀਂ ਕਹਿੰਦਾ ਤੁਹਾਨੂੰ ਤਾਂ
ਕੁਛ ਨਹੀਂ ਕਹਿੰਦੇ, ਪੁਲਿਸ ਵਾਲੀ ਵੀ ਉੱਥੇ ਖੜੀ ਹੁੰਦੀ ਹੈ, ਪੁਲਿਸ ਸਾਰੀ ਖੜੀ ਹੁੰਦੀ ਹੈਗੀ, ਵੀ ਕਿਉਂ ਨਹੀਂ ਕਹਿੰਦੇ ਹੈਗੀ।
ਜੀ ਜੀ ਤੁਹਾਨੂੰ ਤੰਗ ਪਰੇਸ਼ਾਨ
ਕੀ ਮੰਗ ਕਰਦੇ ਹੁਣ ਤੁਸੀਂ ਪ੍ਰਸ਼ਾਸਨ?
ਅਸੀਂ ਇਹ ਕਹਿੰਦੇ ਨੇ ਵੀ ਸਾਰਿਆਂ ਵਾਸਤੇ ਇੱਕ ਹੋਵੇ, ਇੱਕ ਹੋਵੇ ਸਾਰਿਆਂ ਦਾ, ਵੀ ਸਾਰਿਆਂ ਵਾਸਤੇ ਇੱਕੋ ਹੋਵੇ, ਉਹ ਇੱਕ ਕਾਨੂੰਨ ਹੋਵੇ, ਵੀ ਅਸੀਂ ਉਹਨਾਂ ਨਾਲ ਹੀ ਸਹਿਮਤ ਹਾਂ।
ਇੱਕੋ ਕਾਨੂੰਨ ਹੋਵੇ, ਠੀਕ ਹੈ। ਨਹੀਂ, ਅੱਜ ਜਿਹੜਾ ਇੱਥੇ ਲੈ ਕੇ ਆਏ ਨੇ ਥਾਣੇ ਦੇ ਵਿੱਚ, ਅੱਜ ਗਲਤੀ ਹੈਗੀ ਸੀਗੀ
ਅਸੀਂ ਗਲਤੀ ਮੰਨਦੇ ਹਾਂ ਵੀ ਅਸੀਂ ਤਾਂ ਗਲਤੀ ਮੰਨ ਰਹੇ ਹਾਂ ਵੀ ਕੱਲ੍ਹ ਉਹਨਾਂ ਨੇ ਨੌ ਵਜੇ ਤੱਕ ਖੜੇ ਸੀਗੇ ਬਲਿਆਰ ਰੋਡ ਤੇ, ਰੇਹੜੀਆਂ ਖੜਦੀਆਂ ਨੇ ਨਾ ਖੜਦੀਆਂ, ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਜੀ ਬਲਿਆਰ ਰੋਡ ਤੇ। ਠੀਕ ਹੈ ਜੀ।
ਉੱਥੇ ਲੁੱਕ ਕੇ ਉੱਧਰ ਵੇਚ ਲੈਂਦੇ ਨੇ, ਕੋਈ ਉੱਧਰ ਲੁੱਕ ਕੇ ਵੀ ਕਹਿੰਦੇ ਚਲਾਨ ਕੱਟੇ ਹੋਏ ਨੇ, ਸਾਡੇ ਤਾਂ ਚਲਾਨ ਕੱਟੇ ਹੋਏ ਨੇ।
ਜੀ ਜੀ ਓਕੇ ਜੀ।
ਟਾਈਮ ਹੈਗਾ ਨਾ ਜੀ, ਦੁਕਾਨਾਂ ਦਾ ਟਾਈਮ ਬਣਿਆ ਹੋਇਆ ਹੈਗਾ ਵੱਖ-ਵੱਖ। ਅੱਜ ਉਹ ਟਾਈਮ ਤੋਂ ਹਟ ਕੇ ਕੁਛ ਰੇਹੜੀ ਵਾਲਿਆਂ ਦਾ ਹੈਗਾ ਸੀ ਵੀ ਜਿਹੜੇ ਤੁਰ ਫਿਰ ਕੇ ਆਪਣਾ ਸਬਜ਼ੀ ਫਰੂਟ ਵੇਚ ਸਕਦੇ ਨੇ, ਲੇਕਿਨ ਨਾ ਕੁਛ ਕੁ ਰੇਹੜੀ ਵਾਲੇ ਅੱਜ ਉਹ ਟਾਈਮ ਤੋਂ ਬਾਅਦ ਵੀ ਘੁੰਮ ਰਹੇ ਸੀ, ਤੇ ਉਹਨਾਂ ਨੂੰ ਅਸੀਂ ਅ, ਸਮਝਾਇਆ, ਲਿਆ ਕੇ ਉਹਨਾਂ ਨੂੰ ਦੱਸਿਆ ਹੈਗਾ ਵੀ ਤੁਹਾਡਾ ਜਿਹੜਾ ਇਹਨਾਂ ਨੂੰ ਕੁਛ ਕਨਫਿਊਜ਼ਨ ਸੀ ਵੀ ਸਾਡਾ ਟਾਈਮ ਕੀ ਹੈ, ਤੇ ਉਹਨਾਂ ਨੂੰ ਥਾਣੇ ਲਿਆ ਕੇ ਪ੍ਰੋਪਰ ਗਾਈਡਲਾਈਨ ਦਿੱਤੀਆਂ ਨੇ ਸਰਕਾਰ ਦੀਆਂ ਜਿਹੜੀਆਂ ਵੀ ਗਾਈਡਲਾਈਨ ਹੋਣਗੀਆਂ। ਤਾਂ ਉਹਨਾਂ ਨੇ ਹੁਣ ਇਸ ਗੱਲ ਨੂੰ ਮੰਨਿਆ ਵੀ ਸਾਨੂੰ ਪਤਾ ਨਹੀਂ ਸੀਗਾ, ਹੁਣ ਸਾਨੂੰ ਕਲੀਅਰ ਹੋ ਗਿਆ ਹੈਗਾ। ਤੇ ਕੁਛ ਕਨਫਿਊਜ਼ਨ ਸੀ ਕਿਤੇ ਨਾ ਕਿਤੇ ਕੁਛ ਕੁ ਬੰਦਿਆਂ ਦੇ ਵਿੱਚ, ਤੇ ਉਹ ਕੱਲ੍ਹ ਤੋਂ ਇਹ ਜਿਹੜੀ ਇਨ ਟਾਈਮ ਆਪਣੀਆਂ ਦੁਕਾਨਾਂ ਬੰਦ ਕਰ ਲਿਆ ਕਰਨਗੇ।
ਸਰ, ਰੇਹੜੀ ਵਾਲੇ ਵਗੈਰਾ ਮਾਸਕ ਵਗੈਰਾ ਜਾਂ ਗਲਵਸ ਨਹੀਂ ਪਹਿਨਦੇ, ਉਹਨਾਂ ਲਈ ਕੋਈ ਕਾਰਵਾਈ?
ਦੇਖੋ ਜੀ, ਅਹ, ਇਹ ਮ- ਲਗਭਗ ਸਾਡੇ ਭਵਾਨੀਗੜ੍ਹ ਦੇ ਵਿੱਚ ਟੋਟਲ ਬੰਦੇ ਮਾਸਕ ਪਾਉਂਦੇ ਨੇ। ਜਿਹੜਾ ਕੋਈ ਨਹੀਂ ਪਾਉਂਦਾ ਜਾਂ ਆਪਣੇ ਟਾਈਮ ਤੋਂ ਦੁਕਾਨ ਤੋਂ ਦੁਕਾਨ ਕਾਰਵਾਈ ਕਰਦੇ ਆ ਜੀ, ਉਹਦਾ ਚਲਾਨ ਕਰਦੇ ਆ ਜਾਂ ਇੱਕ ਉਹਦੇ ਤੇ ਪਰਚਾ ਦਰਜ ਕਰਦੇ ਆ, ਜਿਹੜਾ ਵੀ ਮੁਤਾਬਕ ਕਾਨੂੰਨ ਜੋ ਬਣਦਾ ਹੈਗਾ ਉਹ
ਓਕੇ
ਠੀਕ ਹੈ, thank thank you.
ਕਰਦੇ ਕਰਦੇ ਆ ਅਸੀਂ।
Okay ਜੀ, ਓਕੇ।